ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਏ ਹਾਂ ਪਿੰਡ ਡੋਡ, ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋੜਾ ਪਿਆ ਤੇ ਮੋਹਰਾਂ ਪਈਆਂ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹੜੇ ਸਿੱਖ ਨੂੰ ਜੋੜਾ ਬਖਸ਼ਿਆ ਸੀ, ਕਿਹਨੂੰ ਮੋਹਰਾਂ ਬਖਸ਼ੀਆਂ ਸੀ ਤੇ ਅੱਜ ਕੌਣ ਸੇਵਾ ਕਰ ਰਿਹਾ ਇਸ ਜੋੜਾ ਸਾਹਿਬ ਦੀ ਸਤਿਗੁਰੂ ਦੇ। ਤੇ ਆਓ ਆਪਾਂ ਬਾਬਾ ਜੀ ਤੋਂ ਪੁੱਛਦੇ ਹਾਂ ਵੀ ਕਿਹਨਾਂ ਨੇ ਜੋ ਕਿਹਨਾਂ ਸਿੰਘ ਨੂੰ ਜੋੜਾ ਬਖਸ਼ਿਆ ਸੀਗਾ। ਬਾਬਾ ਜੀ, ਇਹਦੇ ਬਾਰੇ ਤੁਸੀਂ ਚਾਨਣਾ ਪਾਓਗੇ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਮਹਾਰਾਜ ਦਸਵੇਂ ਪਾਤਸ਼ਾਹ ਦੇ ਪਵਿੱਤਰ ਚਰਨਾਂ ਦਾ ਜੋੜਾ ਜੀ, ਨਾਲ ਪੁਰਾਤਨ ਸੋਨੇ ਦੀਆਂ ਮੋਹਰਾਂ ਉਸ ਟਾਈਮ ਦੀਆਂ ਜੀ। ਇਹਦੇ ਉੱਪਰ ਤਸਵੀਰਾਂ ਬਣੀਆਂ ਹੋਈਆਂ, ਬਾਬਾ ਗੁਰੂ ਨਾਨਕ ਜੀ, ਬਾਲਾ ਮਰਦਾਨਾ ਜੀ, ਦਸਵੇਂ ਪਾਤਸ਼ਾਹ ਨਾਲ ਬਾਜ ਦੀ ਫੋਟੋ ਹੈ। ਇੱਕ ਤੇ ਬਾਬੇ ਹਨੂਮਾਨ ਦਾ ਪਰਿਵਾਰ ਹੈ। ਉਸ ਟਾਈਮ ਤੇ ਪਹਾੜੀ ਰਾਜਿਆਂ ਦਾ ਹੁਕਮ ਸੀ, ਕਿਸੇ ਨੇ ਦਾਨ ਪੱਤਰ ਬਖਸ਼ਿਆ, ਨਾਲ ਹੀ ਜੋੜਾ ਸਾਹਿਬ ਦੇ ਆਪਾਂ ਨੂੰ ਪ੍ਰਾਪਤ ਹੋਏ ਹੈ। ਬਜ਼ੁਰਗਾਂ ਦੇ ਦੱਸਣ ਦੇ ਮੁਤਾਬਕ ਜਿਸ ਟਾਈਮ ਤੇ ਚਮਕੌਰ ਦੀ ਗੜੀ 'ਚ ਗੁਰੂ ਸਾਹਿਬ ਦੇ ਬੱਚੇ ਸ਼ਹੀਦ ਹੋ ਗਏ, ਸਿੱਖ ਸ਼ਹੀਦ ਹੋ ਗਏ, ਉਸ ਟਾਈਮ ਤੇ ਚਮਕੌਰ ਦੀ ਗੜੀ 'ਚ ਗੁਰੂ ਸਾਹਿਬ ਨੇ ਜੋੜਾ ਤਾਰ ਦਿੱਤਾ ਸੀ। ਪੰਜਾਂ ਪਿਆਰਿਆਂ 'ਚੋਂ ਭਾਈ ਦਇਆ ਸਿੰਘ ਦੇ ਕੋਲ ਸੀ। ਸਤਾਰਾਂ ਸੌ ਪੰਜ ਦੇ ਵਿੱਚ ਚਾਲੀ ਸਿੰਘ ਘਰਾਂ ਨੂੰ ਵਾਪਸ ਮੁੜੇ ਵੇ ਸੀ। ਇਕਤਾਲੀਵੀਂ ਨਾਲ ਮਾਈ ਭਾਗੋ ਸਿੱਧੇ ਜੰਗ ਨੂੰ ਸ਼ੁਰੂ ਹੋ ਗਏ। ਗੁਰੂ ਸਾਹਿਬ ਦਮਦਮਾ ਸਾਹਿਬ ਤੋਂ ਬੀੜ ਲਿਖਾ ਕੇ ਪਿੰਡਾਂ ਵਿੱਚ ਦੀ ਹੁੰਦੇ ਹੋਏ ਸਤਾਰਾਂ ਸੌ ਪੰਜ ਦੇ ਵਿੱਚ ਕੋਟ ਕਪੂਰੇ ਜਾ ਕੇ ਕਪੂਰੇ ਨੂੰ ਕਿਲ੍ਹਾ ਠਹਿਰਨ ਵਾਸਤੇ ਪੁੱਛਿਆ ਤਾਂ ਕਪੂਰੇ ਨੇ ਜਵਾਬ ਦੇਤਾ ਸੀ, ਕਿਉਂਕਿ ਉਹਨੂੰ ਵਜੀਦਾ ਖਾਨ ਦਾ ਜ਼ਮੀਨ ਦਾ ਲਾਲਚ ਦਿੱਤਾ ਵਾ ਸੀ। ਉਹਨੇ ਲਾਲਚੀ ਚ ਆ ਕੇ ਗੰਗੂ ਵਾਂਗੂ ਬੇਈਮਾਨ ਹੋ ਗਿਆ। ਗੁਰੂ ਸਾਹਿਬ ਨੂੰ ਕਿਲ੍ਹਾ ਦੇਣ ਤੋਂ ਨਾ ਕਰ ਦਿੱਤੀ ਤਾਂ ਉੱਥੋਂ ਖਦਰਾਨੀ ਢਾਬ ਨੂੰ ਮੁਕਤਸਰ ਨੂੰ ਉਂਗਲ ਕਰਤੀ, ਤੁਹਾਨੂੰ ਉੱਥੇ ਪਾਣੀ ਮਿਲੂ, ਜਗ੍ਹਾ ਮਿਲੂ, ਮੈਂ ਤੈਨੂੰ ਕਿਲ੍ਹਾ ਨਹੀਂ ਦੇ ਸਕਦਾ। ਉਸ ਟਾਈਮ ਤੇ ਸਾਡੇ ਬਾਬਾ ਸਾਹਿਬ ਸਿੰਘ ਜੀ ਜਾਤੀ ਛੀਂਬਾ ਗੁਰੂ ਸਾਹਿਬ ਦੇ ਨਾਲ ਗਏ ਆ। ਉਹਨਾਂ ਦਾ ਲੜਕਾ ਸੀ ਭਾਈ ਖੁਸ਼ਹਾਲ ਸਿੰਘ ਜੀ, ਜਿਨ੍ਹਾਂ ਨੇ ਸੇਵਾ ਕਰਨ ਲਈ ਬੇਨਤੀ ਕੀਤੀ ਤਾਂ ਉਸ ਟਾਈਮ ਤੇ ਆਪਣੇ ਪਵਿੱਤਰ ਚਰਨਾਂ ਦਾ ਜੋੜਾ ਅਤੇ ਸੋਨੇ ਦੀਆਂ ਦੋ ਮੋਹਰਾਂ ਪੁਰਾਤਨ ਬਖਸ਼ੀਆਂ। ਉਸ ਤੋਂ ਬਾਅਦ ਜਦੋਂ ਕਪੂਰੇ ਨੂੰ ਬਚਨ ਕਰ ਦਿੱਤੇ ਤਾਂ ਕਪੂਰੇ ਨੂੰ ਜਦੋਂ ਬਚਨ ਕੀਤੇ ਤਾਂ ਉੱਥੇ ਨਹੀਂ ਠਹਿਰੇ, ਸਤਾਰਾਂ ਸੌ ਪੰਜ ਦੇ ਵਿੱਚ ਇੱਥੇ ਪਿੰਡ ਡੋਡ 'ਚ ਆ ਗਏ ਸੀ। ਪਹਿਲਾਂ ਪਿੰਡ ਦੇ ਵਿੱਚ ਕੱਚੇ ਮਕਾਨ ਜਦੋਂ ਬਜ਼ੁਰਗਾਂ ਦੇ ਆਹ ਟਰੋਲੀ 'ਚ ਰੱਖੇ ਹੁੰਦੇ ਸੀ, ਇੱਥੇ ਹੁਣ ਜਗ੍ਹਾ ਵੱਖ ਬਣਾਈ ਹੈ। ਨਾਲ ਸ੍ਰੀ ਸਾਹਿਬ ਤੇ ਨੇਜਾ ਇਹ ਬਾਬਾ ਖੁਸ਼ਹਾਲ ਸਿੰਘ ਜੀ ਦੇ ਹੈ, ਜਿਨ੍ਹਾਂ ਨੂੰ ਜੋੜਾ ਪ੍ਰਾਪਤ ਹੋਇਆ ਸੀ। ਇੰਨਾ ਫਰਮਾਨ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆ ਸੇਵਾ ਪ੍ਰਵਾਨ ਕਰਿਓ।
ਵਾਹਿਗੁਰੂ। ਹਾਂਜੀ।